ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਲੌਗ ਕਰਤਾ ਸ਼ੁਰੂ। ਬੰਦੇ ਅੱਜ ਇਸ ਵਕਤ ਹੀ ਉੱਠ ਗਏ ਆ,
ਚੰਗਾ ਸਵਾਗਤ ਤਾਂ ਦਸ ਵਜੇ ਕਿਹੜਾ ਸਵਾਗਤ ਹੁੰਦਾ?
ਕਈਆਂ ਨੇ ਮੂੰਹ ਨਹੀਂ ਧੋਤਾ ਜੇ। ਗੁੱਡ ਮਾਰਨਿੰਗ ਭਾਜੀ, ਕਿੱਦਾਂ? ਤੇ ਅੱਜ ਪਿੰਡ ਛਬੀਲ ਲਾਉਣੀ ਸੀ ਤੇ ਟਰਾਲੀ ਲੈ ਕੇ ਜਾਂਦੇ ਵੱਡੀ, ਵਿੱਢ ਖੋਲਣ ਦੇ ਆ,
ਨਿਆਣੇ ਨੂੰ ਨਾ ਪਈਆਂ ਨਹੀਂ ਚੀਜ਼ਾਂ ਤੇ ਬਲਾ ਤੈਨੂੰ ਮੈਂ ਦੱਸਾਂ ਕਿੱਦਾਂ ਲਾਈ ਦੀਆਂ।
ਖਪਾਈ ਹੋਣੀ ਹੁਣ ਥੋੜਾ ਜਿਹਾ ਟਾਈਮ। ਕੀ
ਹੋ ਡਿਆ ਵਾ ਵੀਡੀਓ ਚੁੱਕੀ ਮਿੰਟਿਆ
ਟਰੈਕਟਰ ਵੱਡਾ ਅੰਦਰ ਲੱਗਾ, ਪਤਾ ਨਹੀਂ ਹੁਣ ਇਹ ਲੈ ਕੇ ਜਾਂਦੇ ਕਿ ਵੱਡਾ। ਅਜੇ ਭਾਜੀ ਹੁਣੀ ਮਿਹਨਤ ਕਰਨ ਡੇ ਆ।
ਟਾਇਰ ਕਰੋ ਨਵੇਂ
ਜੇ ਤੁਹਾਨੂੰ ਟਾਇਰ ਚਾਹੀਦੇ ਆ ਰੇਡੀਅਲ, ਰੇਡੀਅਲ ਆ ਰੇਡੀਅਲ ਜੇਕੇ ਦੇ ਚੱਕੋ ਨਵੇਂ।
ਮਾਸਾ ਜਿੰਨਾ ਕਿਤੇ
ਹਾਂ, ਇੱਕ ਉਹ ਪਿਆ ਉੱਤੇ ਨਾ, ਉਹ ਥੋੜਾ ਜਿਹਾ ਘਸਿਆ ਤੇ ਜ਼ਿਆਦਾ ਨਵਾਂ ਕੁਛ ਆ ਆ ਆ ਥੋੜਾ ਘਸਿਆ।
ਯਾਰ ਵੀ ਵਧੀਆ। ਕਿਹੜੀ ਕੰਪਨੀ ਹੈ ਭਾਜੀ ਇਹ? ਵਿਕਰਾਂਤ, ਵਿਕਰਾਂਤ।
ਵਿਕਰਾਂ ਵਿਕਰਾਂਤ ਆ ਰੇਡੀਅਲ ਦੂਸਰਾ ਜੇਕੇ ਗੱਡੀਆਂ ਥੱਲੋਂ ਲੱਥੇ ਸੀ ਇਹ।
ਡੇਢ ਦਿਨ ਦੀ ਗਰੰਟੀ ਆਪਣੀ। ਆਹ ਕੀ ਕਰਨੇ ਆ ਤੂੰ?
ਖੋਲ ਦੋ, ਖੋਲ ਦੋ ਮਿੱਤਰੋ, ਚੱਲੀਏ ਫਿਰ। ਬੰਦੇ ਜੇ ਪਹੁੰਚੇ ਨਹੀਂ ਅੱਧੇ ਕ
ਅੰਨਾਰ ਨੂੰ ਇਕੱਠੇ ਕਰੀਏ ਸਾਰੇ
ਨਾੜ ਭਰਾ ਇੱਕ ਪਾਣੀ ਲਿਆ ਕੇ ਦੇਣਾ। ਵਿੱਚ ਕੋ ਸੁੱਟਣ
ਅੰਦਰ ਕੋ ਹੋਣਾ, ਬਾਲਟੀ ਵੱਖਰੀ ਲਿਆ ਦੇ ਉੱਚ।
ਤੇ ਮੁੜ ਕੇ ਇਕੱਠੇ ਕਰਕੇ ਵਿੱਚ ਫਿਰ ਕਰ ਲਾਂਗੇ।
ਲਓ ਵੀ ਰਵੀ ਜੀ ਵੀਰ ਚੱਲਿਆ ਪੱਠੇ ਲੈਣ।
ਪੈਰ ਨਾਲ ਗੱਡੀ ਪੁੱਤ, ਹੱਥ ਨਾਲ ਚਲਾ।
ਮੈਂ ਤਾਂ ਵੀ ਨਾਲ ਲੈ
ਉਹ ਹੱਥ ਨਾਲ ਟਰੈਕਟਰ ਚਲਾ, ਟਰੈਕਟਰ ਹੱਥ ਨਾਲ ਚਲਾ,
ਹੋ ਟਾਇਰ ਨਹੀਂ ਰੱਖੀਦਾ, ਹੱਥ ਨਾਲ, ਹੱਥ ਨਾਲ ਚਲਾ,
ਪੈਰ ਨਾਲ ਨਹੀਂ, ਹੱਥ ਨਾਲ ਚਲਾ।
ਹੱਥ ਨਾਲ ਚਲਾਓ, ਹੱਥ ਨਾਲ। ਤੂੰ ਸਾਲਿਆ ਚੰਗਾ ਨੂੰ ਸਿਖਾਉਣ ਡਿਆ ਪੈਰਾਂ ਨਾਲ।
ਮੈਂ ਉਹਨੂੰ ਕਹਿਣ ਡਿਆ ਹੱਥ ਨਾਲ ਚਲਾਓ, ਕਹਿੰਦਾ ਪੈਰ ਨਾਲ ਚਲਾਉਣਾ ਓਏ।
ਗਰਮੀ ਬੜੀ ਆ ਤੇ ਆਹੋ ਲਾ ਦੋ ਪੇਚਕਸ,
ਕੋਈ ਨਹੀਂ, ਛਬੀਲ ਲੱਗਣੀ, ਸਾਰਾ ਦਿਨ ਪੀਣੀ ਅੱਜ।
ਢਿੱਡ ਪੜਾ ਲਓ ਪੀ ਪੀ ਕੇ।
ਬੂੰਦਾਂ ਪਈਆਂ ਉੱਥੇ ਜਾ ਕੇ।
ਗਰਮੀ ਗੁਰਮੀ ਕੱਢ ਦਾਂਗੇ, ਗਰਮੀ ਗੁਰਮੀ ਕੱਢ ਦਾਂਗੇ। ਡਰਾਈਵਰੀ ਆ ਗਈ ਮੁੰਡੇ ਨੂੰ।
ਆ ਗਿਆ, ਆ ਗਿਆ ਚਲਾਉਣਾ ਬਸ ਆ ਗਿਆ। ਸਟੀਅਰਿੰਗ ਖੋਲਣ ਡਿਆ, ਉਹ ਦੂਜਾ ਪਾਉਣਾ ਕਹਿੰਦਾ ਸੰਗਲੀ ਵਾਲਾ।
ਉਹ ਤੇਰੀ ਉਹ ਭੈਣ ਨਹੀਂ, ਉਹ ਕਿੱਦਾਂ ਖੋਲਣਾ ਵਾ?
ਲਓ ਵੀ ਟਰੈਕਟਰ ਵੱਡਾ ਖੜਨਾ ਵਾ, ਬੈਟਰੀ ਕੱਢ ਕੇ ਉਹਦੀ ਗੱਡੀਆਂ 'ਚ ਰੱਖੀ, ਗੱਡੀਆਂ ਡਈਆਂ ਚੱਲਣ। ਹੁਣ ਅਰਜਨ ਦੀ ਕੱਢਣੀ ਪੈਣੀ ਬੈਟਰੀ ਵੱਡੇ ਟਰੈਕਟਰ 'ਚ ਰੱਖ ਕੇ ਤੇ ਫਿਰ ਉਹਨੂੰ ਕਰਦੇ ਆ ਸਟਾਰਟ।
ਸਾਲਾ ਬੁੰਡ ਪੰਗਾ ਹੀ ਬੜਾ ਵਾ।
ਓ ਗਾਲ ਨਹੀਂ ਕੱਢਣੀ ਓਏ, ਜਜ਼ਬਾਤਾਂ ਤੇ ਕਾਬੂ ਰੱਖੋ।
ਹੱਥ ਪਵਾ ਭਾਗ
ਉਹ ਇਹਨੂੰ ਲੰਮੇ ਪਾ, ਲੰਮੇ ਪਾ ਹੋਰ ਇਹਨੂੰ।
ਓਏ ਉਹਨੂੰ ਪੱਤੀ ਨੂੰ ਅੰਦਰ ਨੂੰ ਧੱਕ।
ਹਾਂ ਹਾਂ ਹਾਂ,
ਯੱਕੂ ਲਾਓ ਇਹਨੂੰ ਨਹੀਂ ਦੇ
ਜਾ ਵੱਡਿਆ ਕਾਲਿਆ।
ਕਾਇਆ
ਤਾਂ ਚੁੱਕ ਥੋੜੀ ਜੀ।
ਭਾਈ ਤੁਹਾਡੀ ਉੱਧਰ ਠੰਡੀ ਅੱਜ ਤੁਸੀਂ ਜਾਣਾ ਨਹੀਂ।
ਲੈ ਭਾਜੀ ਨੇ ਤੇ ਬੈਟਰੀ ਸਮਝੀ ਤਾਂ ਮਰੂਤੀ ਦੀ ਹੁੰਦੀ ਆ, ਝੱਟ ਹੀ ਲਾ ਦਿੰਦੇ ਆ। ਚਲੋ ਜੀ, ਐਦਾਂ ਮੇਲ ਦੋ ਇਹਨੂੰ। ਉਹ ਵੀ ਇੰਨਾ ਕੁ ਵਿੱਡ ਲਾਤਾ ਵਾ, ਇੱਕ ਸਾਈਡ ਜੀ ਲਾਈ ਆ, ਥੋੜਾ ਜਿਹਾ ਪੀਸ ਇੱਕ ਲਾਤਾ ਵਾ, ਬੜਾ ਇੰਨਾ ਹੀ ਜ਼ਿਆਦਾ ਲਾਉਂਦਾ ਟਾਈਮ ਲੱਗ ਜਾਣਾ, ਦੁਪਹਿਰ ਹੋਈ ਜਾਣ ਡਈ ਆ। ਭਾਜੀ ਇੰਨਾ ਹੀ ਬੜਾ ਹਨਾ, ਸਹੀ ਆ ਇੰਨਾ। ਚਲੋ ਬੈਟਰੀ ਰੱਖ ਲਈਏ ਹੁਣ ਟਰੈਕਟਰ 'ਚ, ਉਹਨੂੰ ਕਰੀਏ ਸਟਾਰਟ।
ਗੋਰੇ ਦਿਮਾਗ ਨਹੀਂ ਥੱਲੇ ਫਿਕਸ ਲੱਗੀ ਹੈ ਟਿਬਰੀ।
ਰੱਖੀਏ ਬੈਟਰੀ, ਫਿਰ ਚੱਲੀਏ।
ਖੇ ਬੜੀ ਪਈ ਓਏ, ਸਾਰਾ ਨੇਰ ਇੱਥੇ ਵਜਿਆ ਇੱਥੇ।
ਬਾਹਰ ਹੀ ਰਿਹਾ।
ਹੂੰ
ਬਦਲੇ ਕਿਤੇ ਲੱਗਾ।
ਭਾਜੀ ਤੂੰ ਕੱਸਿਆ ਵੀ ਮੈਨੂੰ ਆਪਦਾ। ਨਹੀਂ ਨਹੀਂ ਗੋਪੀ ਆ ਢਿੱਲਾ ਹੀ ਆ।
ਕਿਹੜੇ ਕੈ
ਕਿਹੜੇ ਕੈਪਸੂਲ? ਧੋਣਾ ਪੈਣਾ ਟਰੈਕਟਰ, ਗੰਦਾ ਹੋ ਗਿਆ। ਲਓ ਵੀ ਟਰਾਲੀ ਕੱਢ ਲਈਏ ਬਾਹਰ, ਪਾਣੀ ਮਾਰ ਲਈਏ ਮਾੜਾ ਜਿਹਾ।
ਲਾਲ ਕੇ ਵਾਲ ਖੋਲੋ ਵਾਲ।
ਚਲਾ ਦੇ।
ਚਲਾ ਦੇ, ਖੋਲਦਾ ਹੀ। ਵਾਲ ਨੂੰ ਵਿੱਚ ਕੱਢ ਦਿਓ।
ਭਾਜੀ ਹੁਣੀ ਹੁਣ ਆਏ ਸੁੱਤਾ ਉੱਠ ਕੇ, ਜਦੋਂ ਜਦੋਂ ਸਾਰੇ ਕੰਮ ਹੋ ਗਏ ਆ।
ਉਹ ਭਰਾ ਸਵੇਰ ਦਾ ਡਿਆ ਤੁਹਾਡੇ ਤੁਹਾਡੇ ਨਾਲ।
ਭਰਾ ਲੈ ਦੰਦ ਕਿੰਨੇ ਕੱਢ ਕੱਢੇ ਕਿੰਨੇ ਦੰਦ?
ਤੇ ਕੱਢਣ ਲੈਂਦੇ ਆ, ਤੂੰ ਤੂੰ ਆਪਣਾ ਕੰਮ ਕਰ, ਮੋਟਰ ਛੱਡ
ਆ ਬਾਰੀ ਖੋਲੀ ਸੁੱਕੇ।
ਬਾਰੀ ਖੋਲਣੀ ਆ,
ਜਾਂ ਬਾਰੀ ਖੋਲ ਦੇ।
ਆਹੋ।
ਰੁਕ ਜਾ। ਨਹੀਂ, ਤੁਸੀਂ ਪਾਰਟੀ ਕਿਦੋਂ ਦੇਣੀ ਹੈ ਦੱਸੋ?
ਕਾਹਦੀ ਪਾਰਟੀ?
ਯਾਰ ਪਾਣੀ ਟਰੈਕਟਰ ਤੇ ਮਾਰਨਾ।
ਟਰੈਕਟਰ ਵੀ ਧੋ ਦੀ ਓਏ, ਗੰਦਾ ਬੜਾ ਹੋਇਆ ਈ। ਇੱਕ ਵਾਰੀ ਮਾੜਾ ਜਿਹਾ ਬਾਹਰ ਨਿਕਲ ਕੇ ਮਾਰ ਦੇ।
ਓਏ ਮੇਰੀ ਗੱਲ ਸੁਣ, ਬਾਹਰ ਨਿਕਲ ਕੇ ਚਾਰ ਸਵੇਰੇ ਮਾਰਦੇ ਪਾਣੀ।
ਉਹ ਕਿੱਥੇ ਗਿਆ ਦੂਜਾ ਬੀਨਾ?
ਵਿੱਚੋਂ ਠੀਕ ਹੀ ਆ।
ਵਿੱਚੋਂ ਮਮਾ ਸਰਬਤ ਘੋਲਣਾ ਵਾ।
ਕੋਈ ਗੱਲ ਨਹੀਂ, ਸਰਬਤ ਟਰਾਲੀ ਥੋੜੀ ਘੋਲਣਾ ਉਹਦੇ ਘੋਲਣਾ।
ਨਹੀਂ, ਉਹ ਤੇ ਟੱਬ ਟੱਬਾ 'ਚ ਪਾਣੀ ਦੀ ਭਰਾਂ ਭਰਾਂਗੇ।
ਦੋ ਦਿਨ ਭਰ ਕੇ ਖਿਲਾਰ ਦੇਣੀ ਤੇ।
ਭਰਨੀ ਉਦੋਂ ਜਦੋਂ ਗਰਮੀ ਲੰਘ ਗਈ।
ਪਿਛਲੀ ਵਾਰੀ ਦੂਜੀ ਧੋ ਲਈ ਆ, ਟਰੈਕਟਰ ਧੋ ਲਿਆ, ਹੁਣ ਦੋ ਮਿੰਟ ਸੁੱਕਦੀ ਆ ਤੇ ਜਾਂਦੇ ਆ ਪਿੰਡ ਲੈ ਕੇ ਤਾਂ ਆਪਾਂ ਨਹਾ ਲਈ ਉਹਨਾਂ ਤੱਕ, ਉੱਥੇ ਜਾ ਕੇ ਮਿਲਦੇ ਹੁਣ। ਰੈਡੀ ਆ।
ਹਿਸਾਬ ਨਾਲ ਪਾਉਣਾ ਪਾ ਓਏ, ਉਹ ਕੈਸ਼ ਪਾ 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 ਦੇ। ਬੰਦ ਕਰਾ ਦੇ, ਬੰਦ ਕਰਾ ਓਏ ਗੋਰੇ।
ਬਸ ਕਰ, ਬਾਅਦ ਚ ਹੋਰ ਵੀ ਸਮਾਨ ਪਾਉਣਾ।
ਓਏ ਉਹ ਬੰਦ ਕਰੀ, ਵਾਲ ਵਾਲ ਬੰਦ ਕਰ ਦੇ।
ਵੇਖੋ ਜੀ ਗਰਮੀ ਦਾ ਕਹਿਰ। ਪਾਣੀ ਜਿਹਾ ਬੰਦ ਕਰ ਦੋ।
ਬੰਦੇ ਦੋ ਇੱਧਰ ਸੇਵਾ ਕਰਨ ਡੇ ਆ। ਕਰ ਦੋ ਸੇਵਾ, ਹੋ ਜਾਣਾ ਵਿਆਹ, ਵਿਆਹ ਹੋ ਜਾਣਾ, ਸੇਵਾ ਕਰ ਦੋ। ਹੈਂ, ਉਹ ਪਾਣੀ ਗੋਪੀ ਪਾਣੀ ਬੰਦ ਕਰ ਦੇ। ਬਰਫ ਆ ਗਈ ਬਰਫ। ਨਹੀਂ ਅਸੀਂ ਜੇ ਸਿਆਣੇ ਨੂੰ ਡਾਇਆ ਵਾ ਵੀ ਤੂੰ ਦੁੱਧ ਪਾ ਦੇ ਤੇ ਸਿਆਣੇ ਹੋਣਾ ਇੱਥੇ ਇੱਥੇ ਚਿੱਕੜ ਕੱਢਤਾ ਵੇ।
ਸੈਣਾ ਸਵਾਦ ਆ ਦੋ ਕਿਲੋ ਦੁੱਧ।
ਬਾਲਟੀ ਚ ਪਾ ਲਓ ਯਾਰ, ਬਾਲਟੀ। ਦੋ ਤਿੰਨ ਕਿਲੋ ਦੁੱਧ ਡੋਲਦਾ ਸਿਆਣਾ ਤੂੰ ਸਵਾਦ ਆ ਵਾ।
ਪਹਿਲਾਂ ਉਹਨੇ ਰੋੜਿਆ ਤੁੰਬੀ ਨੇ, ਮੈਂ ਹੁਣ ਖੋਲਣ ਡਿਆ।
ਐ ਉਹ ਤੇਰਾ ਨਾਲ ਲਾਈ ਜਾਣ ਡਿਆ ਈ ਓ।
ਇੱਧਰ ਮੂੰਹ ਮਾਰ।
ਉਹ ਯਾਰ ਤੂੰ ਮੈਂ ਹੁਣ ਖੋਲਣ ਡਿਆ।
ਬੱਲੇ ਛੜਿਆ ਕੁੜੀ ਆ ਵੇ।
ਸੜਾ ਆ ਆ ਕੀ ਬਣਾਤਾ ਵੇਖੋ।
ਤੁਹਾਨੂੰ ਕਿਹਾ ਕਰ ਦੋ ਮਾੜਾ ਮੋਟਾ।
ਗਰਮੀ ਅੱਜ ਇੰਨੀ ਆ ਤੇ ਰੋਡ ਤੇ ਗੁਰਦਾਸਪੁਰੋਂ ਲੈ ਕੇ ਤੇ ਟਾਂਡੇ ਤੱਕ ਕੋਈ ਛਬੀਲ ਨਹੀਂ ਲੱਗੀ। ਹਨੇਰੀ ਪੈਣ ਡਈ ਅੱਜ ਤੇ।
ਤੂੰ ਯਾਰ ਪਾ ਉਹਨੇ ਫੇਰ ਡੋਲ ਦੇਣਾ ਈ। ਉਹ ਯਕੀਨ
ਵੇਖ ਲਾ ਭਾ, ਫੇਰ ਨਾ ਡੋਲ ਜੇ ਹੁਣ। ਉਹ ਅਵਲ ਤੇ ਗੰਢ ਖੁੱਲੂਗੀ ਤੇ ਫੇਰ ਹੀ ਡੁੱਲੂਗਾ। ਭਾਜੀ ਔਖਾ। ਕੇਲਾ ਕੂਲਾ ਖਾ ਲਾ ਇੱਕ ਤੇ ਫੇਰ ਡੈਵਾ। ਲਓ ਵੀ ਪਰਮ ਸਰਪੰਚ ਸਾਹਿਬ ਆਏ ਜੇ। ਆ ਜਾ ਉੱਤੇ ਆ ਜਾ, ਆ ਜਾ ਭਾਜੀ ਉੱਪਰ ਆ ਜਾਓ।
ਕੀ ਸਿਸਟਮ ਹੋ ਗਿਆ ਇਹ?
ਹੈਂ, ਕੋਈ ਭਾਜੀ ਉਹਦਾ ਥੋੜਾ ਜਿਹਾ ਚਿੱਕੜ ਜਿਹਾ ਕਰਤਾ।
ਕਿੰਨੇ ਕਾਂਡ ਕਰਦਾ ਇਹ?
ਅਸੀਂ ਤੇ ਆਖਿਆ ਸਿਆਣਾ ਬਿਆਣਾ
ਉਦਾਂ ਹੀ ਕਰਦੇ ਹੀ ਆ।
ਆਈ ਤਾਂ
ਚੰਗਾ ਕਰੂਗਾ।
ਤੂੰ ਆਉਂਦਿਆਂ ਮਖੌਲ ਲਿਆ ਮੈਂ ਨਾ ਕਰਨ ਵੇਖ ਲਾ। ਹੈ
ਮੈਂ ਕਿਹਾ ਸਾਨੂੰ ਸਾਨੂੰ ਹੱਥ ਸੁੱਟਿਆ ਤੇ ਭਾਈ ਤੇ ਗੋਡੀ ਹੱਥ ਲਾਇਆ।
ਮਖੌਲ ਵਾਲੀ ਗੱਲ ਹੋਣ ਡਈ ਅੱਜ ਯਾਰ, ਇੱਜ਼ਤ ਕਰਨੀ ਬਣਦੀ ਆ।
ਨਹੀਂ ਨਹੀਂ, ਹਾਂ ਹਾਂ ਇਹ ਤਾਂ ਹੈ।
ਅੰਕਲ ਆ ਗਿਆ ਬਾਬਾ।
ਆ ਜਾ ਉੱਤੇ ਆ ਜਾ। ਹੈ
ਆ ਕੀ ਗੱਲ ਜਾਰੀ ਗੋਪੀ ਵੇਂਦਾ ਥੱਲੇ ਰੱਖੀ ਗਈ ਹੋਣੀ।
ਅਜੇ ਨਾ ਪਾਈ ਖੰਡ ਅਜੇ ਹੈਗੀ ਉਹ।
ਉਹ ਇਹਦਾ ਸੁੱਕੇ ਥਾਂ ਰੱਖ, ਸੁੱਕੇ ਥਾਂ।
ਆਹੋ ਕੀ ਕਹਿੰਦੇ ਇਹ ਕਿਹਾ
ਭਾਰੀ ਸੇਵਾ ਹੁੰਦੀ ਹੋਈ।
ਸੇਵਾ
ਆ ਬਾਬਾ ਮਿੱਠਾ।
ਆਸ਼ੀਰਵਾਦ ਤੇ ਵਿਆਹ ਜੇ, ਆਸ਼ੀਰਵਾਦ ਤੇ ਭਾ ਆਪਣਾ ਤੇ ਹੋਇਆ ਨਹੀਂ।
ਉਹ ਸਾਲਿਆ ਘੁਲ ਗਿਆ ਵਾ।
ਤੇ ਪਾ ਦੋ ਸਾਲਿਆਂ ਦਾ ਤੇ ਘੁਲਣ ਡਿਆ।
ਓਏ ਅੱਗੇ ਤੇ ਨਹੀਂ ਪਾਇਆ ਅੱਜ?
ਨਹੀਂ ਨਹੀਂ ਨਹੀਂ, ਇੱਕ ਮੇਲਾ ਇੱਧਰ ਲੱਗਾ, ਇੱਕ ਇੱਧਰ। ਚੈੱਕ ਕਰ, ਅੱਬੇ ਹੱਥ ਰੋਲੀ ਚੈੱਕ। ਬੰਦੇ ਵਾਧੂ ਆ, ਮਿੱਠਾ ਘੱਟ ਨਹੀਂ ਆ ਹੈ। ਤੂੰ ਇਹੋ ਕੰਮ ਕੀਤਾ ਵਾ।
ਉਹ ਪਾਣੀ ਛੱਡੀ ਪਈ ਆ।
ਠੀਕ ਆ, ਪਾ ਦੇਗਾ ਇਦਾਂ ਹੀ
ਨਹੀਂ ਪਤਾ ਜੇਲੇ ਚਾ ਕਰਾਉਣਾ ਔਖਾ ਚੱਲਦਾ ਘੋੜਾ ਵਿੱਚ।
ਲੈ ਜਾਵਾਂ।
ਓ ਰਵੀ ਓਏ, ਆ ਫੇ ਆ ਗਿਆ ਈ ਓ ਰਵੀ, ਆ ਵੇਖ।
ਆ ਭਰਾ ਮੇਰੀ ਗੱਲ ਗਲਾ ਮੈਂ ਧੋ ਲੈਣਾ, ਜੇ ਤੇਰੇ ਗਲਾਸ ਦੀ ਥੋੜਾ ਤੇ ਦਿੱਤੀ ਲੈ ਕੇ ਉੱਥੇ ਆ ਜੀ ਮੇਰੇ ਵੱਲ। ਅੱਗੇ ਮੇਰੇ ਮੇਰੇ ਪੈਰਾਂ ਦੇ ਗਲਾਸ ਵੱਜਾ ਗੁਰੂ ਮਾਰ ਕੇ। ਭਾਈ ਗਾਲਾਂ ਕੱਢ ਲੈਣੇ ਮਨ ਚ ਆਪਣੇ।
ਭਾਜੀ ਭੇ ਭੇ ਕੇਲੇ ਖਾਣ ਡੇ ਆ ਥੱਲੇ।
ਕਿਹੜੀ ਗੱਲ ਹੋਈ ਆ?
ਖਾਂਦਾ ਨਹੀਂ, ਕੀ ਗੱਲ ਵਾ?
ਉਹ ਦੁੱਧ ਨਹੀਂ ਘੁਲ ਗਿਆ ਵਾ।
ਤੇਰੇ ਵਾਸਤੇ ਕੋਈ ਕੇਲਾ ਵਾਲਿਆ ਥੱਲੇ ਭੇ ਭਾ ਕੇ ਖਾਣ ਡਿਆ ਤੂੰ। ਬੱਲੇ ਤੇਰੇ, ਉਹ ਬੁੱਢਾ ਆ ਗਿਆ, ਦਾਦੂ ਢੱਲੀ ਆ, ਭੇ ਕੇ ਕੇਲੇ ਖਾਂਦਾ ਵਾ।
ਤੇਰੇ ਵਾਸਤੇ ਰੱਖਿਆ ਤੈਨੂੰ ਆਵੇ। ਦੁੱਧ ਚ ਦੁੱਧ ਚ ਭੇ ਕੇ ਭੇ ਕੇ ਸਾਲਾ ਦੁੱਧ ਚ ਭੇ ਕੇ।
ਓਏ ਓਏ ਓਏ, ਬੁੱਢਾ ਬੁੱਢਾ ਹੋ ਗਿਆ ਵਾ, ਭੇ ਕੇ ਕੇਲੇ ਖਾਂਦਾ ਵਾ।
ਕੱਚੀ ਕੱਚੀ ਲੱਸੀ ਡੋਬ ਕੇ।
ਉਹ ਗੱਲ ਨਹੀਂ ਗੱਲ।
ਆਇਓ ਰੱਬਾ ਮੇਰਿਆ। ਕੋਈ
ਲਓ ਵੀ
ਗਿਆਨੀ ਭਾਈ ਫੜੋ
ਪਾ ਇਹ ਤਾਂ ਕਲੇ ਭਾਜੀ ਵਾਸਤੇ ਹੀ ਆ।
ਫੜਮ ਪਾ
ਹਾਂ, ਤੇ ਤੁਸੀਂ ਜਿਹੜੇ ਮੂੰਹ ਅੱਡੇ ਆ, ਤੁਸੀਂ ਮੂੰਹ ਅੱਡੇ ਸਾਲਿਓ।
ਆ ਤੇ ਤੂੰ ਚਿੱਟੀ ਕਾ ਪਕੌੜੇ ਖਾਣੇ, ਪਕੌੜੇ ਖਾਣੇ ਆ। ਚਾਹ ਵੀ ਲਿਆਵਾਂ ਇਹਦੇ ਉੱਤੇ ਰੱਖ ਲੈ।
ਨਹੀਂ ਤੇ ਰੱਖ। ਕਿੱਥੇ ਭੱਜ ਲੂਗਾ?
ਭਰਾ ਰੋਟੀ ਖਾਣੀ ਨਹੀਂ ਆ।
ਇੱਕ ਥਾਲੀ ਆ ਵੇਖੋ।
ਭਾਗ ਕਿੱਥੇ ਗਿਆ?
ਆ ਗਈ ਆ ਓਏ।
ਖੀਰ ਦਾਲ।
ਚੰਗੀ ਥੋੜੀ ਲਿਆਂਦੀ ਓ।
ਚੁੰਮਚੇ ਵੇ ਰੱਖੇ।
ਤੀ ਮਿੱਤਰੋ, ਲਾਸਟ ਟੱਬ ਲਾਸਟ। ਕਿੰਨੇ ਘੋਲ ਤੇ ਪਰ ਗਿਣਿਆ ਕੋ ਅੱਜ?
ਅੱਜ ਨਹੀਂ ਗਿਣਤੀ ਹੋਈ ਕੋਈ।
ਹੈ ਪੰਦਰਾਂ ਸੋਲਾਂ ਹੋਈ ਗਏ ਐਰ ਕੀ, ਬਹੁਤ ਜ਼ਿਆਦੇ ਹੋਏ
ਪੰਦਰਾਂ ਸੋਲਾਂ ਲਾ ਲਓ।
ਆ। ਇੱਕ ਦੋ ਟੱਬ ਤਾਂ ਥੱਲੇ ਵੀ ਆ।
ਇਹ ਤੁਹਾਡਾ ਹੀ ਘੋਲਿਆ ਹੋਇਆ ਭੋਲਾ।
ਇਹ ਮੁੱਕਣ ਇਹ ਮੁੱਕਣ ਹੀ ਨਹੀਂ ਡਿਆ ਕਦੋਂ ਦਾ।
ਤੁਸੀਂ ਕੜੀ ਚ ਘੋਲਿਆ ਵਾ।
ਹਾਂ ਤੇ ਭਾਜੀ ਆਹ ਤੁਹਾਡਾ ਸਵਾਲ ਪਿਆ, ਮੁੱਕਿਆ ਨਹੀਂ ਅਜੇ ਤੱਕ।
ਤੇਰਾ ਪਿਆ ਫੜ ਲਾ ਫੜ ਲਈ, ਫੜ ਲਈ, ਪਾ ਕੇ ਫੜ ਲਈ, ਫੜ ਛੱਡੀ।
ਚੱਲ ਚੱਲ ਪਾਣੀ ਨਾ
ਓਏ ਲੈ ਸਾਡਾ ਪਾਣੀ ਨਾ ਪਾਈ। ਉਹ ਅੱਗੇ ਆਈ ਫੋਨ ਦੂਜਾ ਵਾ। ਓਏ ਬਰਫ ਦੀ ਨੀ ਕੋਈ ਗੱਲ, ਪਾਣੀ ਨਾ ਪਾਈ।
ਉਹ ਭਾਜੀ ਕਿੱਥੇ ਚਲ ਗਏ ਆ?
ਓਏ ਕੰਨ ਸੁਣਾ ਦੇ ਹੁਣ।
ਤੁਹਾਨੂੰ ਗਾਣਾ ਗਾਣਾ ਸੁਣਾਉਂਗਾ।
ਹੋ ਜਿਗਰੇ ਵਾਲਾ ਨਵਾਲੇ ਹੁੰਦਾ, ਜੱਟਾਂ ਦੇ ਸ਼ੌਂਕ ਨਰਾਲੇ ਨੇ।
ਇਹ
ਓਏ ਆਪਾਂ ਕਿਹੜਾ ਨੋਟ ਫੂਕਣੇ, ਨਾਲੇ ਖੂਨ ਮਚੋਣੇ ਕਈਆਂ ਦੇ।
ਉਹ ਪਾਣੀ ਪਾ ਦੋ ਯਾਰ। ਓ ਦੰਦਰੂ
ਓ ਭਾਜੀ
ਪਾਣੀ ਉਹ ਸਪੀਲ ਚੜ ਗਈ ਇਹਨੂੰ ਯਾਰ।
ਕੀ ਗੱਲ ਆ, ਗੱਲ ਭਾ ਦੇ ਲੱਗੀ ਆ। ਕੋਈ ਗੱਲ ਨਹੀਂ, ਫਿਰ ਕੀ ਆ ਯਾਰ, ਰੱਬ ਰੱਬ ਕੀ ਰੱਬ ਰੱਬ ਕਰ।
ਚਲੋ ਵੀ ਸਮਾਪਤੀ ਹੋ ਗਈ ਆ, ਖਤਮ ਆ ਕੰਮ।
ਓਏ ਆ ਗਲਾਸ ਪਾਣੀ ਪਾਓ।
ਪਾ ਦੇ ਆ ਜਿਹੜਾ ਹੈਗਾ ਜੱਗ, ਦੋ ਜੱਗ ਪਾ ਦੋ। ਖਤਮ ਹੋ ਗਿਆ ਕੰਮ, ਖਤਮ ਹੋ ਗਿਆ, ਸ਼ਾਮਾਂ ਪੈ ਚੱਲੀਆਂ। ਤੇ ਕੰਨੇ ਆ ਤੇ ਜੇ ਗਈ ਨਹੀਂ ਫਿਰ ਘਰ ਖੜਨ ਵਾਲੀ ਅਜੇ ਵੀ।
ਆਦੇ ਤੁਹਾਡੇ ਕੋ ਨਹੀਂ ਗਏ ਨਾ ਕੰਨੇ ਦਾ ਨਾ ਕੰਨੇ ਦਾ ਕੰਨਾ ਜਰਾ ਪਤਾ ਨੀ ਕਿੱਥੇ ਪਿਆ ਦਾ।
ਨਹੀਂ ਚੱਲ ਅਸੀਂ ਜਿੰਨੀ ਖਾਣੇ ਖਾ ਲਏ ਆ। ਲਓ ਵੀ ਹੋ ਗਈ ਸਮਾਪਤੀ, ਚਾਰ ਕੁ ਵੱਜ ਗਏ ਆ, ਬਸ ਹੋ ਗਏ ਵਿਹਲੇ।
ਚੱਪਲਾਂ ਵੀ ਦੀਆਂ ਨਹੀਂ ਆ।
ਆਹੋ ਇੱਕ ਚੱਪਲਾਂ ਰਹਿ ਗਈਆਂ ਕਿਸੇ ਨਿਆਣੇ ਦੀਆਂ। ਅੱਜ ਗਲਾਸ ਚੁੱਕੋ ਥੱਲੇ ਦੋ ਉਹ ਪਏ। ਤੇ ਚੱਲੀਏ ਸਮਾਨ ਜਿਹਾ ਛੱਡ ਆਈਏ। ਹੈਂ ਨਾ ਪੰਗੇ ਲਓ, ਹੁਣ ਬਰਫ਼ ਵੱਧ ਗਈ ਆ ਤੇ ਇੱਕ ਦੂਜੇ ਨਾਲ ਟੀਚਰਾਂ ਕਰਨ ਡੇ ਆ। ਆਵੇ ਆਵੇ, ਚਲੋ ਠੀਕ ਆ ਫਿਰ ਮਿਲਦੇ ਆ।
ਮੇਰੀ ਗੱਲ ਸੁਣ।
ਹਾਂ ਉਹ ਵੀ ਆ ਗਿਆ ਟਰੈਕਟਰ ਘਰੇ। ਰਹਿਣ ਤੋਂ ਬਾਹਰ ਕੇ ਗੱਡੀ ਕੱਢਣੀ ਪੈਣੀ ਆ। ਹੈਂ ਚਲੋ ਜੀ ਮਿਲਦੇ ਆ ਅਗਲੇ ਵਲੌਗ 'ਚ। ਸਬਸਕ੍ਰਾਈਬ ਕਰ ਦਿਓ ਯਾਰ ਚੈਨਲ ਜਿਨ੍ਹਾਂ ਨੇ ਨਹੀਂ ਕੀਤਾ। ਬਾਕੀ ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ ਜੀ ਕਰ ਦਿਆ ਕਰੋ, ਨਹੀਂ ਤੇ ਭਰਾਵਾ ਠੀਕ ਹੀ ਠੀਕ ਆ। ਬਸ ਅਸੀਂ ਤੇ ਬੰਦੇ ਸਾਡੇ ਭਰਾ ਕੁਝ ਕੁ ਬਾਹਰ ਬੈਠੇ ਆ, ਕੁਝ ਕੁ ਇੱਥੇ ਆ, ਬਸ ਨਜ਼ਾਰੇ ਲਈ ਜਾਂਦੇ ਆ। ਦਿਖਾ ਦਈਦਾ ਮਾੜਾ ਮੋਟਾ ਕੀ ਕਰੀਦਾ ਸਾਰੇ ਦਿਨ ਦੇ ਵਿੱਚ। ਚਲੋ ਠੀਕ ਆ ਫਿਰ ਮਿਲਦੇ ਆ ਅਗਲੇ 'ਚ। ਹੈਂ ਓਕੇ ਓਕੇ ਓਕੇ।